ਨਹੀਂ, ਮੈਂ ਨਹੀਂ ਵੱਢਦੀ, ਉਹ ਹੁੰਦਾ ਜ਼ਿੰਮੇਵਾਰ ਮਾਲਕ, ਐਵੇਂ ਬੋਲੂ ਇੱਥੇ ਆ ਕੇ।
ਹੁਣ ਵੱਢ।
ਉਹ ਕਿਹੜੀਆਂ ਤੁਸੀਂ ਵਿੱਚ ਵੜੀਆਂ ਫਿਰਦੀਆਂ ਹੋ?
ਆ ਜਾਣਗੇ। ਵਿੱਚ ਵੜਨ ਨੂੰ ਕੀ ਕਰ ਲਿਆ ਸੀ, ਤਾਂ ਥੱਬੀ ਇਹਦੇ ਪੱਠਿਆਂ ਦੀ ਲੈਣ ਆਏ ਆਂਗੇ।
ਲੈ ਥੱਬੀ ਪੱਠਿਆਂ ਦੀ ਕਿਉਂ ਹੀ ਬਣ ਜਾਂਦੀ ਆ? ਬਾਹਰ ਆਵੋ। ਨਾਲੇ ਉਹਦੇ ਆਖਿਆ ਸੀ ਮੈਂ ਵੀ ਪਾਲੋ ਨੂੰ ਸੁਨੇਹਾ ਲਾ ਦੋ, ਲਾਇਆ ਸੀ?
ਕੀ ਸੁਨੇਹਾ ਲਾ ਦੀ? ਅਸੀਂ ਤਾਂ ਸੁਨੇਹੇ ਲਾਉਣ ਤੇ ਰੱਖਿਆ।
ਚੱਲ ਕੋਈ ਨੀ ਵੇ, ਸੁਨੇਹਾ ਤਾਂ ਤੇਰਾ ਲਾ ਦਾਂਗੇ।
ਜੇ ਲੈ ਜਾਂਗੇ ਹਰਾ ਤਾਂ ਕੀ ਹੋ ਜੂ?
ਲਾ ਦੋਗੀਆਂ?
ਲਾ ਦਾਂਗੇ, ਪਹਿਲਾਂ ਇੱਕ ਭਰੀ ਚਰੀ ਦੀ ਵੜਾ ਦੇ।
ਅੱਛਾ, ਚਰੀ ਦਾ ਕੋਈ ਗੱਲ ਨਹੀਂ, ਪਾਲੋ ਨੂੰ ਪਹਿਲਾਂ ਹੁਣੀ ਸੁਨੇਹਾ ਲਾ ਕੇ ਆਓ।
ਸੁਨੇਹਾ ਤਾਂ ਲਾ ਦਾਂਗੇ, ਪਹਿਲਾਂ ਪੱਠੇ ਤਾਂ ਵੱਢ ਲੈਣ ਦੇ, ਪੱਠੇ ਤਾਂ ਤੂੰ ਵੱਢਣ ਨਹੀਂ ਦਿੰਦਾ।
ਨਾ ਪੱਠੇ ਤਾਂ ਵੱਢ ਲਓ, ਸੁਨੇਹਾ ਲਾ ਦਿਓ ਮੇਰਾ ਪਾਲੋ ਨੂੰ।
ਲਾ ਦਾਂਗੇ ਚੱਲ, ਸਾਨੂੰ ਪੱਠੇ ਵੱਢ ਲਾਂਗੇ।
ਲਾ ਦਾਂਗੇ। ਨਹੀਂ, ਇਹ ਤਾਂ ਊਂ ਮਾਰੀ ਜਾਂਦਾ ਪਕਾਈ, ਤੂੰ ਫਟਾਫਟ ਪੰਡ ਵੱਢ ਲੈ, ਉਹ ਤਾਂ ਠਰਕੀ ਆ, ਕੋਈ ਠਰਕ ਭੋਰ ਕੇ ਵਗ ਜੂਗਾ, ਆਪਾਂ ਕੀ ਲੈਣਾ।
ਨਾ ਨਾ, ਠਰਕੀ ਠੁਰਕੀ ਕੋਈ ਨਹੀਂ, ਠਰਕੀ ਦਾ ਭਾਵੇਂ ਮੈਂ ਹੋਵਾਂ।
ਚੱਲ ਵੱਢ, ਮੈਂ ਪਾ ਦੂੰਗੀ ਚੱਕ ਦੇ।
ਗੱਲ ਸੁਣ ਲਓ, ਕੱਲ ਨੂੰ ਪਾਲੋ ਨੂੰ ਕੀ ਕਹਿਣਾ ਪਤਾ? ਆਖੋ 3 ਵੱਜ ਕੇ 7 ਮਿੰਟਾਂ ਤੇ ਉਹਦੇ ਕੋਲੇ ਵਗ ਜਾਓ।
ਬੇ ਮੈਂ ਕਹਿ ਦੂੰਗੀ, ਮੈਂ ਕਹਿ ਦੂੰ ਕਿ ਤੇਰਾ ਅਮਲੀ ਆਇਆ ਸੀ, ਅਸੀਂ ਪੱਠੇ ਵੱਢੀ ਜਾਂਦੀਆਂ ਸੀ ਕਦੋਂ।
ਆਮਲੀ ਨੂੰ ਮੈਂ ਭੁੱਕੀ ਖਾਨਾ, ਫੀਮ ਖਾਨਾ,
ਹੋਰ ਕਿਹੜਾ ਹੁਣ ਤੂੰ ਸਹੀ ਸਲਾਮਤ ਖੜਾ ਆਇਆ ਤਾਂ ਕਰੀ ਜਾਂਦਾ ਗਾ ਵੇ।
ਸਹੀ ਸਲਾਮਤ ਤਾਂ ਖੜਾ।
ਸਾਨੂੰ ਦਿਸੀ ਜਾਂਦਾ ਜਾਂ ਵਗ ਜਾ, ਅਸੀਂ ਤੇਰਾ ਸੁਨੇਹਾ ਲਾ ਦਾਂਗੇ ਤੇ ਤੂੰ ਤੁਰ ਜਾ, ਸਾਨੂੰ ਵੱਢ ਲਾਂ ਦੇ।
ਆ ਵੱਢ ਲੈਣ ਦੇ ਹੁਣ ਰੁੱਗ ਮੋਟੀ। ਮੈਸੇਜ ਐਡਾ ਵੱਡਾ ਲੱਗਾ, ਕੱਖ ਇੰਨੇ ਕ ਵੱਢਣ ਦਿੱਤੇ ਨੇਗੇ।
ਚਰੀ ਬਣਾਉਣੀ ਆ, ਆਜੋ ਤੁਹਾਨੂੰ ਮੱਕ ਬਣਾ ਦਿੰਦਾ ਉਧਰ।
ਨਾ, ਮੈਂ ਤਾਂ ਇੱਥੋਂ ਵੱਢ ਕੇ ਲਿਜਾਊਂਗੀ।
ਨਾ ਮੱਕ ਬਣਾ ਦਿੰਦਾ।
ਚੱਲ ਤੂੰ ਆ, ਫਿਰ ਆਉਣੇ ਅਸੀਂ ਇੱਧਰੋਂ ਇੱਕ ਜਣੀ ਦੀ ਵੱਢਿਆ ਹੀ ਭਰੀ।
ਚੱਲ ਆ ਜਾ।
ਜਾ ਵਗ ਜਾ।
ਨਹੀਂ, ਆਪੇ ਭੌਂਕ ਕੇ ਵਗ ਜੂਗਾ ਵੀ ਤਾਂ ਕੁੱਤਾ ਤੀਵੀਆਂ ਮਗਰ ਫਿਰਦਾ ਰਹਿੰਦਾ ਭੌਂਕਦਾ। ਨਾਲੇ ਆਪਾਂ ਇਹ ਤੋਂ ਕੀ ਲੈਣਾ, ਆਪਾਂ ਇਹਨੂੰ ਗਾਲਦੇ ਆਂ।
ਜਮੀ।
ਮੇਰੀ ਸਿਆਣ ਦੀ ਇਹਨੂੰ ਜੁੱਤੀ ਵੱਢ ਨੀ ਤੂੰ ਭਰੀ।
ਚੱਲ।
ਇੱਥੋਂ ਕਾਹਨੂੰ ਵਢਾਈ ਜਾਂਦਾ ਪਾਪਾ, ਆ ਲੱਗ ਜੂਗਾ। ਬਸ ਵਧੀਆ ਵਧੀਆ ਨਾ।
ਬਸ।